ਮੇਰਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਸਿੱਧਾ ਜਵਾਲ ਹੈ ਮਾਨ ਸਾਹਿਬ ਕੀ ਪੰਜਾਬ ਦੇ ਵਿੱਚ ਅਨ ਐਲਾਨੀ ਐਮਰਜੈਂਸੀ ਹੈ ਇਹ ਸਵਾਲ ਤਾਂ ਕਰਨਾ ਪੈਂਦਾ ਕਿਉਂਕਿ ਜਦੋਂ ਲੋਕ ਆਪਣੀ ਹੱਕੀ ਮੰਗਾਂ ਲਈ ਸ਼ਾਂਤਮਈ ਪ੍ਰਦਰਸ਼ਨ ਕਰਨਾ ਚਾਹੁੰਦੇ ਨੇ ਤੁਸੀਂ ਉਹਨਾਂ ਤੇ ਪੁਲਿਸ ਛਾੜ ਦਿੰਦੇ ਜੋ ਅੱਜ ਬਠਿੰਡੇ ਦੇ ਵਿੱਚ ਹੋਇਆ ਮਾਨ ਸਾਹਿਬ ਤੁਹਾਡੀ ਪੁਲਿਸ ਨੇ ਜਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਬੇਰਹਿਮੀ ਦੇ ਨਾਲ ਕੁੱਟਿਆ ਥਰੂ ਗੈਸ ਦੇ ਗੋਲੇ ਛੱਡੇ ਨਾ ਬਜ਼ੁਰਗ ਦੇਖਿਆ ਨਾ ਬੱਚਾ ਦੇਖਿਆ ਨਾ ਨੌਜਵਾਨ ਦੇਖਿਆ ਉਨੇ ਪੰਜਾਬੀਅਤ ਨੂੰ ਵਿਚਰਨ ਸਾਕਰ ਕੀ ਮੰਗ ਰਹੇ ਨੇ ਕਿਸਾਨ ਆਪਣੀ ਜ਼ਮੀਨ ਦਾ ਵਾਜਫ ਮੁੱਲ ਕਿਉਂਕਿ ਐਨ ਐਚ ਆਈ ਦਾ ਜਿਹੜਾ ਭਾਰਤ ਮਾਲਾ ਪ੍ਰੋਜੈਕਟ ਹੈ ਤੁਸੀਂ ਉਹਦੇ ਲਈ ਕਿਸਾਨਾਂ ਦੀ ਜ਼ਮੀਨ ਧੱਕੇ ਨਾਲ ਅਕਵਾਇਰ ਵੀ ਕਰ ਰਹੇ ਹੋ ਤੇ ਉਹਦਾ ਪ੍ਰੋਪਰ ਮੁੱਲ ਵੀ ਤੁਸੀਂ ਕਿਸਾਨ ਨੂੰ ਨਹੀਂ ਦੇ ਰਹੇ ਤੇ ਨਾਲ ਚਾਹੁੰਦੇ ਹੋ ਕਿ ਨਾ ਮੁੱਲ ਮਿਲੇ ਤੇ ਨਾ ਅਸੀਂ ਕਿਸਾਨ ਨੂੰ ਪ੍ਰਦਰਸ਼ਨ ਕਰਨ ਦਈਏ ਤੇ ਪੈਸੇ ਦੀ ਜਗ੍ਹਾ ਕਿਸਾਨ ਨੂੰ ਖਵਾ ਰਹੇ ਹੋ ਤੁਸੀਂ ਡਾਂਗਾ ਕਿਸਾਨ ਦੇ ਉੱਤੇ ਸਿੱਟ ਰਹੇ ਹੋ ਤੁਸੀਂ ਅਥਰੂ ਗੈਸ ਦੇ ਗੋਲੇ ਮਾਨਸਬੇ ਤਾ ਪੰਜਾਬ ਚ ਪਹਿਲਾਂ ਕਦੇ ਨਹੀਂ ਹੋਇਆ ਜੇ ਕਿਸਾਨ ਨੂੰ ਉਹਦੀ ਜ਼ਮੀਨ ਦਾ ਪੂਰਾ ਮੁੱਲ ਦਿਓਗੇ ਕਿਸਾਨ ਦਾ ਕਦੇ ਦਿਲ ਨਹੀਂ ਕਰਦਾ ਕਿ ਉਹ ਪ੍ਰਦਰਸ਼ਨ ਕਰੇ ਹਾਂ ਧੱਕੇ ਨਾਲ ਖਾਉਂਗੇ ਫਿਰ ਉਹ ਪ੍ਰਦਰਸ਼ਨ ਕਰੂ ਕਿਉਂਕਿ ਜ਼ਮੀਨ ਉਹਦੇ ਬੱਚਿਆਂ ਦਾ ਢਿੱਡ ਭਰਦੀ ਹੈ ਜ਼ਮੀਨ ਉਹਦਾ ਘਰ ਚਲਾਉਂਦੀ ਹੈ ਤੇ ਧੱਕੇ ਨਾਲ ਕੋਈ ਕਿਸਾਨ ਆਪਣੀ ਜ਼ਮੀਨ ਨਹੀਂ ਦਿੰਦਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਕਦੇ ਅਜਿਹੇ ਹਾਲਾਤ ਨਹੀਂ ਸੀ ਹੋਏ ਕਿਉਂਕਿ ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨ ਦਾ ਮੂੰਹ ਮੰਗਿਆ ਮੁੱਲ ਦਿੱਤਾ ਜਾਂਦਾ ਸੀ ਤੇ ਕਿਸਾਨ ਖੁਸ਼ੀ-ਖੁਸ਼ੀ ਆਪਣੀ ਜ਼ਮੀਨ ਉੱਤੇ। ਮਾਨ ਸਰ ਆਪਾਂ ਰੋਜ਼ ਕਦੇ ਕੈਬਿਨੇਟ ਐਕਸਪੈਂਸ਼ਨ ਕਰਨ ਲੱਗ ਜਾਂਦੇ ਆ ਕਦੇ ਜੀ ਪਾਰਟੀ ਦਾ ਨਵਾਂ ਪ੍ਰਧਾਨ ਲਾਤਾ ਐਕਟਿੰਗ ਪ੍ਰਧਾਨ ਲੱਗ ਗਿਆ ਕਿ ਇਹਦੇ ਨਾਲ ਪੰਜਾਬ ਦੇ ਹਾਲਾਤ ਬਦਲ ਰਹੇ ਨੇ ਕਿ ਲੋਕਾਂ ਨਾਲ ਕੀਤੇ ਵਾਦੇ ਤੁਸੀਂ ਪੂਰੇ ਕਰ ਰਹੇ ਹੋ ਇਹ ਤਾਂ ਟੀਆਰਪੀ ਐਕਸਰਸਾਈਜ਼ ਹੈ। ਸਵਾਜਿ ਪੰਜਾਬ ਦੇ ਕੰਨੀ ਧਿਆਨ ਦਿਓ ਕਿਸਾਨਾਂ ਕੰਨੀ ਧਿਆਨ ਦਿਓ ਜਿਹੜੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਉਹਨਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਛੱਡਿਆ ਜਾਵੇ ਤੇ ਜਿਹੜੇ ਪੁਲਿਸ ਅਫਸਰਾਂ ਨੇ ਇਹ ਗੈਰ ਕਾਨੂੰਨੀ लाठी चार्ज ਕਿਸਾਨਾਂ ਦੇ ਉੱਤੇ ਕੀਤਾ ਉਹਨਾਂ ਦੇ ਉੱਤੇ ਕਾਰਵਾਈ ਕਰਕੇ ਦਿਖਾਓ